BULLAND TV ਵੱਲੋਂ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਮੌਜੂਦ ਹਾਂ ਘੱਗਰ ਨਦੀ ਦੇ ਕੰਢੇ ਤੇ, ਜੋ ਕਿ ਬਿਲਕੁਲ ਸ਼ੰਭੂ ਬੈਰੀਅਰ ਦੇ ਨਾਲ ਲੱਗਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਣੀ ਦਾ ਬਹਾਵ ਕਿੰਨੀ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ। ਇਹ ਨਾਲ ਲੱਗਦੇ ਖੇਤਾਂ ਵਿੱਚ ਵੀ ਵੜਦਾ ਜਾ ਰਿਹਾ ਹੈ। ਤਾਂ ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਘੱਗਰ ਨਦੀ ਦੇ ਵੱਧ ਰਹੇ ਫਲੋ ਨਾਲ ਉਹਨਾਂ ਨੂੰ ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
हम हैं केल, छोटी छोटी केल।
ਸਰ, ਤੁਹਾਡੇ ਨੇੜੇ ਹੀ ਲੱਗਦਾ ਘੱਗਰ?
हाँ, ਬਿਲਕੁਲ ਨੇੜੇ ਨਜ਼ਦੀਕ ਹੀ ਹੈ।
ਕੀ ਲੱਗਦਾ, ਕਿੰਨਾ ਕੁ ਨੁਕਸਾਨ ਕਰੇਗਾ ਇਸ ਵਾਰ?
ਨਹੀਂ, ਹਾਲੇ ਤਾਂ ਕੋਈ ਨੁਕਸਾਨ ਨਹੀਂ, ਅਗਲੇ ਟਾਈਮ ਦਾ ਪਤਾ ਨਹੀਂ ਹੈ। ਹਾਲੇ ਕੋਈ ਨੁਕਸਾਨ ਨਹੀਂ।
ਵੈਸੇ ਤਾਂ ਪਾਣੀ ਵੱਧਦਾ ਹੀ ਜਾ ਰਿਹਾ।
ਨਹੀਂ, ਇਹਨਾਂ ਤੋਂ ਨਾਰਮਲ ਰਹਾ। ਉੱਤੇ ਉੱਤੇ ਬਾਰਿਸ਼ ਪੈ ਜਾਏ ਤਾਂ ਕੋਈ ਕਹਿ ਨਹੀਂ ਸਕਦਾ ਜੀ, ਹੋ ਸਕਦਾ ਹੈ ਉਧਰ ਤਾਂ ਬਾਕੀ। ਹਾਂ ਜੀ।
ਕੀ 2023 ਦੇ ਨਾਲੋਂ ਘੱਟ ਹੈ ਪਾਣੀ ਕਿ ਜ਼ਿਆਦਾ?
ਘੱਟ ਆ, ਬਹੁਤ ਘੱਟ ਹੈ, ਉਧਰ ਘੱਟ ਆ। ਹਾਂ, ਕੋਈ।
बाकी फसल बाड़ी का नुकसान तो ही है। देखो, अभी तो बरसात के ऊपर मौसम भी खराब हो रहा है। देखो जी, पानी के सार ज्यादा ही है।
ਸਰ, ਇਹ ਤਾਂ ਨਾਲ ਹੀ ਪਿੰਡ ਹੈ ਮਹਿਮਦਪੁਰ।
ਅੱਛਾ।
ਹਾਂਜੀ।
ਉੱਥੇ ਪਾਣੀ ਦਾ?
ਪਾਣੀ ਦਾ ਠੀਕ ਹੈ ਜੀ, ਹੁਣੇ ਘੱਗਰ 'ਚ ਪਾਣੀ ਛੱਡਿਆ, ਘੰਟਾ ਕੁ ਹੋ ਗਿਆ, ਪਾਣੀ ਵਧੇ ਰਿਹਾ ਹੁਣ। ਅਸੀਂ ਵੀ ਦੇਖਣੇ ਆਏ ਆ ਵੀ ਕਦੇ ਨੁਕਸਾਨ ਨਾ ਹੋ ਜਾਵੇ ਆਪਣਾ ਵੀ, ਜਿਵੇਂ ਮਾਝੇ 'ਚ ਹੋ ਰਿਹਾ ਨੁਕਸਾਨ ਨਾ, ਪਿੰਡ ਲੋਕ ਆਪੇ ਹੀ ਲੱਗੇ ਹੋਏ ਆ ਵੀ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ।
ਤਾਂ ਪਾਣੀ ਵਧਣ ਦੇ ਨਾਲ ਇੱਥੇ ਨੁਕਸਾਨ ਹੋਏਗਾ?
ਬਿਲਕੁਲ ਨੁਕਸਾਨ ਹੋਣਾ ਜੀ, ਜਿਨ੍ਹਾਂ ਦੀ ਲੱਗੀਆਂ ਹੋਈਆਂ ਉਹਨਾਂ ਨੂੰ ਹੀ ਪਤਾ ਹੀ ਨੁਕਸਾਨ ਹੋਣਾ ਹੀ ਹੋਣਾ। ਪਾਣੀ 2 ਦਿਨ ਨਾ ਉਤਰੇ, 4 ਦਿਨ ਨਾ ਉਤਰੇ, ਨੁਕਸਾਨ ਤਾਂ ਹੋਊਗਾ ਜੀ ਪਾਣੀ ਦੇ ਨਾਲ। ਅੱਗੇ ਵੀ ਅੱਗੇ ਅੱਗੇ ਦਾ ਨੀਵਾਂ, ਉਰੇ ਤਾਂ ਫਿਰ ਵੀ ਘੱਗਰ ਕਾਫੀ ਚੌੜੀ ਹੈ, ਅੱਗੇ ਜਾ ਕੇ ਘੱਟ ਚੌੜੀ ਹੈ, ਤਾਂ ਨੁਕਸਾਨ ਤਾਂ ਹੋਣਾ ਹੀ ਹੈ। 1 ਕਿਲੋਮੀਟਰ ਤੇ ਹੈ ਪਿੰਡ ਮਹਿਮਦਪੁਰ ਨਾਲੇ।
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਹੈਪੀ ਹੈ ਜੀ। ਮੈਂ ਸਾਬਕਾ ਸਰਪੰਚ ਪਿੰਡ ਥੂਹਾ ਗ੍ਰਾਮ ਪੰਚਾਇਤ।
ਤੁਸੀਂ ਸਰਪੰਚ ਹੋ?
ਹਾਂਜੀ, ਸਾਬਕਾ ਸਰਪੰਚ।
ਕਿਹੜਾ ਪਿੰਡ ਹੈ ਸਰ?
ਮੇਰਾ ਥੂਹਾ ਪਿੰਡ ਹੈ ਜੀ, ਸ਼ੰਭੂ ਬਲਾਕ ਦੇ ਵਿੱਚ ਪੈਂਦਾ, ਹਲਕਾ ਘਨੌਰ। ਇੱਥੋਂ ਮੈਂ ਇਸ ਟਾਈਮ ਸ਼ੰਭੂ ਬਾਰਡਰ ਤੇ ਖੜਾ ਜੀ। ਇੱਥੋਂ ਤਕਰੀਬਨ 12 ਕਿਲੋਮੀਟਰ, 12 ਤੋਂ 15 ਕਿਲੋਮੀਟਰ ਦੀ ਦੂਰੀ ਤੇ ਮੇਰਾ ਪਿੰਡ ਹੈ ਜੀ।
ਨੁਕਸਾਨ ਪਾਣੀ ਦਾ ਕੀ?
ਨੁਕਸਾਨ ਫਿਲਹਾਲ ਸਾਡੇ ਪਿੰਡ ਤਾਂ ਜੀ ਹਾਲੇ ਤੱਕ ਠੀਕ ਹੈ, ਸੁੱਖ ਹੈ ਪ੍ਰਮਾਤਮਾ ਦੀ। ਜਿਵੇਂ ਮੌਸਮ ਵਿਭਾਗ ਵਾਲੇ ਦੱਸ ਰਹੇ ਆ ਵੀ ਅਗਲੇ 2-3 ਦਿਨਾਂ ਤੱਕ, ਜਿਵੇਂ ਦੱਸ ਰਹੇ ਆ ਵੀ ਮੀਂਹ ਪੈ ਸਕਦਾ ਆ, ਜੇਕਰ ਉਹ ਪੈਂਦਾ ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਜਿਵੇਂ ਪਿੱਛੇ ਜੀ ਦੇਖਿਆ ਸੀ 2023 ਦੇ ਵਿੱਚ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਥੂਹੇ ਵਾਲੀ ਸਾਈਡ, ਥੂਹਾ, ਚਿਤਕਾਰਾ ਹੋ ਗਿਆ, ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਪਿੱਛੇ ਜੀ। ਸਾਰੀਆਂ ਸੜਕਾਂ ਟੁੱਟ ਗਈਆਂ ਸੀਗੀਆਂ। ਉਹ ਸੜਕਾਂ ਟੁੱਟੀਆਂ ਹੋਈਆਂ ਅਜੇ ਤੱਕ ਵੀ ਉਹਨਾਂ ਦੇ ਮਤਲਬ ਵੀ ਬਹੁਤ ਨੁਕਸਾਨ ਹੋਇਆ ਵਾ, ਹਲੇ ਵੀ ਉਹ ਸੜਕਾਂ ਠੀਕ ਨਹੀਂ ਹੋਈਆਂ ਤੇ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਪਿਛਲੇ ਵਾਰ।
ਜਿਵੇਂ ਆ ਨੇੜੇ ਨੇੜੇ ਤੁਸੀਂ ਦੇਖ ਹੀ ਰਹੇ ਹੋ ਕਿ ਇੱਥੇ ਪਾਣੀ, ਤੁਸੀਂ ਚੈੱਕ ਕਰਨ ਆਉਂਦੇ ਹੋ, ਪਾਣੀ ਦਾ ਵੱਧ ਰਿਹਾ ਕਿ?
ਅਸੀਂ ਹੁਣ ਅਚਾਨਕ ਹੀ ਪ੍ਰੋਗਰਾਮ ਬਣਾਇਆ ਸੀਗਾ, ਮੈਂ ਕਿਹਾ ਵੀ ਚਲੋ ਸ਼ੰਭੂ ਤੇ ਸਾਨੂੰ ਘੱਗਰ ਲੱਗਦਾ ਨਾ ਜੀ, ਸਾਡਾ ਬਾਰਡਰ ਏਰੀਆ ਜੀ। ਮੈਂ ਚਲੋ ਦੇਖ ਕੇ ਆਈਏ ਵੀ ਕਿਤੇ ਕਹਿੰਦੇ ਆ ਵੀ ਇੱਥੇ ਭਰ ਕੇ ਚੱਲ ਰਿਹਾ ਆ, ਤਾਂ ਕਰਕੇ ਦੇਖਣ ਆਏ ਸੀ। ਤੇ ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ ਘੱਗਰ ਦੇ ਵਿੱਚ, ਤੇ ਅੱਜ ਤੱਕ ਇੰਨਾ ਪਾਣੀ ਦੇਖਿਆ ਨਹੀਂ ਵੈਸੇ ਘੱਗਰ ਦੇ ਵਿੱਚ, ਮੈਂ ਪਹਿਲੀ ਵਾਰ ਦੇਖ ਰਿਹਾ ਜੀ। ਪੂਰਾ ਨੱਕੋ ਨੱਕ ਭਰਿਆ ਪਿਆ ਜੀ। ਹਾਂਜੀ, ਜੇ ਹੋਰ ਬਾਰਿਸ਼ ਆਉਂਦੀ ਹੈ ਤਾਂ ਇਹਦਾ ਟੁੱਟਣ ਦਾ ਖਤਰਾ ਆ। ਨੁਕਸਾਨ ਸਾਰਾ ਇੱਧਰ ਸਾਡੇ ਘਨੌਰ ਹਲਕੇ ਨੂੰ ਹੋਣਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਤਰਾ।
ਤਿਆਰੀਆਂ ਪਿੰਡ 'ਚ?
ਤਿਆਰੀਆਂ ਤਾਂ ਦੇਖੋ ਜੀ, ਹੁਣ ਆਪੋ ਆਪਣੀਆਂ ਸਾਰੀਆਂ ਆਪਣੇ ਲੈਵਲ ਤੇ ਤਿਆਰੀਆਂ ਕਰ ਰਹੇ ਆ। ਬਾਕੀ ਪ੍ਰਸ਼ਾਸਨ ਨੇ ਵੀ ਆਪਣੇ ਨੰਬਰ ਦਿੱਤੇ ਆ ਵੀ ਜੇ ਕੋਈ ਸਹਾਇਤਾ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਇਸ ਨੰਬਰ ਤੇ ਕਾਲ ਕਰੋ। ਬਾਕੀ ਜੀ ਲੋਕਾਂ ਦੀ ਆਪੋ ਆਪਣੀ ਤਿਆਰੀ ਹੈ, ਕਿਉਂਕਿ ਪਿਛਲੇ 2023 ਦੇ ਵਿੱਚ ਜਿਹੜਾ ਨੁਕਸਾਨ ਦੇਖਿਆ, ਉਸ ਟਾਈਮ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਟਾਈਮ ਵੀ ਲੋਕਾਂ ਨੇ ਆਪਣੀਆਂ ਮਦਦਾਂ ਆਪੇ ਕਰੀਆਂ। ਹੁਣ ਵੀ ਲੋਕਾਂ ਦੀ ਆਪਣੇ ਆਪ ਤੇ, ਪਰਮਾਤਮਾ ਕਰੇਗਾ ਜੀ ਸਭ ਕੁਝ ਜੋ ਕੁਝ ਕਰੇਗਾ। ਜਿਵੇਂ ਹੁਣ ਦੇਖ ਰਹੇ ਹਾਂ ਜੀ ਅੰਮ੍ਰਿਤਸਰ ਗੁਰਦਾਸਪੁਰ ਇਲਾਕੇ 'ਚ, ਬਾਰਡਰ ਇਲਾਕਾ ਏਰੀਆ 'ਚ, ਉੱਧਰ ਆਪਣਾ ਪਾਕਿਸਤਾਨ ਦੇ ਨੇੜੇ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਦੇਖ ਨਹੀਂ ਹੁੰਦਾ। ਅਸੀਂ ਤਾਂ ਵੀਡੀਓ ਹੀ ਦੇਖ ਰਹੇ ਹਾਂ ਤੇ ਘਰ ਦੇ ਘਰ ਤਬਾਹ ਹੋ ਗਏ ਲੋਕਾਂ ਦੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਘਨੌਰ, ਸਾਡੇ ਇੱਧਰ ਇਲਾਕਿਆਂ 'ਚ ਵੀ ਨੁਕਸਾਨ ਹੋਵੇ, ਤੇ ਅਸੀਂ ਤਾਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਪੰਜਾਬ ਨੂੰ ਇਹੋ ਜਿਹੀਆਂ ਦਿੱਕਤਾਂ ਤੋਂ ਦੂਰ ਰੱਖੇ ਔਰ ਹਮੇਸ਼ਾ ਹੱਸਦਾ ਵਸਦਾ ਰਹੇ ਪੰਜਾਬ।
Thank you.
Rajgarh ਪਿੰਡ ਹੈ ਆਪਣਾ, ਸਾਹਮਣੇ ਪਿੰਡ ਹੈ ਜੀ।
ਅੱਛਾ ਜੀ।
ਹਾਂਜੀ।
ਉੱਥੇ ਘੱਗਰ ਦਾ ਪਾਣੀ ਪਹੁੰਚ ਗਿਆ?
ਹਾਂਜੀ, ਪਹੁੰਚ ਗਏ, ਬਸ ਨੇੜੇ ਹੀ ਪਹੁੰਚ ਗਏ, ਬਸ ਬਹੁਤ ਨੇੜੇ ਹੈ ਜੀ, ਸੜਕ ਦੇ ਨੇੜੇ ਲੱਗਣੀ ਵਾਲਾ ਹੈ ਬਸ ਜੀ।
ਤਿਆਰੀਆਂ?
ਤਿਆਰੀਆਂ ਬਸ ਕਰ ਹੀ ਰਹੇ ਹਾਂ ਜੀ, ਪ੍ਰਸ਼ਾਸਨ ਵੱਲੋਂ ਕੁਝ ਨਹੀਂ ਜੀ ਜਮਾਂ ਹੀ।
ਅੱਛਾ, ਤੇ ਹੋਰ ਤੁਹਾਡੀ ਫਸਲਾਂ ਫੁਸਲਾਂ ਜਿਵੇਂ
ਫਸਲਾਂ ਦੇਖੋ ਤਬਾਹੀ ਹੋ ਗਈ, ਤੁਹਾਡੇ ਸਾਹਮਣੇ ਬੁਰਾ ਹਾਲ ਹੋ ਗਿਆ ਜੀ।
ਕੀ ਲੱਗਦਾ ਕਿ ਪਾਣੀ ਘਟੇਗਾ ਜਾਂ ਵਧੇਗਾ?
ਪਾਣੀ ਥੱਲੇ ਹੋਰ ਵਧੇਗਾ, ਦੇਖੋ ਪਾਣੀ ਦਾ ਵਹਾਅ ਵਧੀ ਹੈ ਜਿੰਨਾ, ਦੇਖੋ ਤੁਹਾਡੇ ਸਾਹਮਣੇ ਹੈ ਜੀ, ਬਹੁਤ ਪਾਣੀ ਵਧ ਰਿਹਾ ਜੀ ਅੱਜ ਜੀ, ਅਤੇ ਹਲੇ ਹੋਰ ਵਧੇਗਾ ਜੀ, ਦੇਖਿਓ ਤੇ ਪੂਰਾ ਸੜਕ ਤਾਂ ਨਹੀਂ ਲੱਗਦੇ। ਪਿਛਲੀ ਵਾਰ ਤਾਂ ਬਹੁਤ ਬੁਰਾ ਹਾਲ ਹੋ ਗਿਆ ਸੀ, ਐਤਕੀ ਵੀ।
2023 ਵਿੱਚ?
ਹਾਂਜੀ, ਅੱਜ ਪਾਣੀ ਤੇ ਪਿੰਡ 'ਚ ਆ ਗਿਆ ਸੀ ਉਦੋਂ ਜੀ।
ਤੁਹਾਡੇ ਪਿੰਡ ਤੱਕ ਵੀ ਪਹੁੰਚ ਗਿਆ ਸੀ?
ਹਾਂਜੀ, ਪਹੁੰਚ ਗਿਆ, ਬੁਰਾ ਹਾਲ ਹੋ ਗਿਆ ਸੀ, ਪਿੰਡ 'ਚ ਪਾਣੀ ਵੜ ਗਿਆ ਸੀ ਜੀ ਉੱਥੇ ਸਾਰੇ ਜੀ, ਬਹੁਤ ਬੁਰਾ ਹਾਲ ਹੋ ਗਿਆ।
ਮੇਰਾ ਪਿੰਡ ਮੈਂ ਦੋਦਾ ਜੀ, ਨਾਲ ਲੱਗਦੇ ਘੱਗਰ ਦੇ। ਹਾਂਜੀ।
ਪਾਣੀ ਕਰਕੇ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਪਾਣੀਆਂ ਤਾਂ ਦੇਖੋ ਜੀ, ਕਿਤਾ ਫਸਲਾਂ ਨੂੰ ਘੱਗਰ ਹੁਣ ਉਹ ਦੇਖੋ ਸਾਰਾ ਬਾਹਰ ਨਿਕਲਿਆ ਵਾ, ਸਾਰੀਆਂ ਫਸਲਾਂ ਪਾਣੀ 'ਚ ਡੁੱਬ ਗਈਆਂ ਜੀ। ਇਸ ਟਾਈਮ ਜਿਹੜੀ ਕਿਸਾਨ ਦੀ ਫਸਲ ਹੈ, ਉਹ ਸਾਰੀ ਫਸਲ ਨਸਾਰੇ ਤੇ ਆਈ ਹੋਈ ਜੀ, ਉਹਨੂੰ ਸਾਰਾ ਦਾਣਾ ਪੈ ਚੁੱਕਿਆ ਹੈ। ਜਿਹੜੀ ਫਸਲ ਨੂੰ ਦਾਣਾ ਪੈ ਚੁੱਕਿਆ, ਉਹਨੂੰ ਅਗਰ ਗਾਰਾ ਲੱਗੂਗਾ, ਪਾਣੀ ਲੱਗੂਗਾ ਤਾਂ ਸਾਰਾ ਟੋਟਲ ਡੈਮੇਜ ਹੋ ਜਾਣਾ, ਉਹ 'ਚੋਂ 10-20% ਬਚਦਾ ਜੀ। ਔਰ ਘੱਗਰ ਦੇ ਵਿੱਚ, ਹਲਕੇ ਘਨੌਰ ਦੇ ਵਿੱਚ ਇਹ ਜਿਹੜੀ ਮੁਸ਼ਕਲ ਹੈ, ਇਹ ਬਹੁਤ ਪੁਰਾਣੀ ਮੁਸ਼ਕਲ ਹੈ। ਇਹਦੇ 'ਚ ਜਿਹੜੇ ਮੋੜ ਹੈ ਨਾ ਘੱਗਰ ਦੇ, ਉਹ ਮੋੜ ਕੱਢੇ ਜਾਣ ਔਰ ਇਹਦੀ ਟਾਈਮ ਨਾਲ ਸਫਾਈ ਹੋਵੇ। ਹੁਣ ਪਿਛਲੇ 3 ਸਾਲ ਤੋਂ ਕੋਈ ਸਫਾਈ ਹੀ ਨਹੀਂ ਹੋਈ ਜੀ ਘੱਗਰ ਦੀ, ਪਿਛਲੇ 3 ਸਾਲ ਹੋ ਗਏ। ਪਹਿਲੀਆਂ ਸਰਕਾਰਾਂ 'ਚ ਸਫਾਈ ਹੁੰਦੀ ਸੀ, ਸੀਜ਼ਨ ਵਾਰ ਹੁੰਦੀ ਸੀ, ਬਚਾਅ ਰਹਿੰਦਾ ਹੁੰਦਾ ਤਾ। ਹੁਣ ਪਿਛਲੇ 3 ਸਾਲ ਤੋਂ ਕੋਈ ਘੱਗਰ ਦੀ ਸਫਾਈ ਨਹੀਂ ਹੋਈ। ਤੁਹਾਡੇ ਸਾਹਮਣੇ ਆ ਦੇਖੋ ਜੀ ਕਿੰਨਾ ਬੁਰਾ ਹਾਲ ਹੈ।
ਔਰ ਉੱਪਰੋਂ ਬਰਸਾਤਾਂ ਜ਼ਿਆਦਾ ਪੈਣ ਕਰਕੇ ਆਮ ਪਬਲਿਕ ਨੂੰ, ਇਹਦੇ ਨਾਲ ਇਕੱਲਾ ਕਿਸਾਨ ਨਹੀਂ, ਪਿੰਡਾਂ ਦੇ ਵਿੱਚ ਵੀ, ਮੇਰੇ ਹਲਕੇ ਦੇ ਪਿੰਡ ਹੈ, ਕਾਮੇ ਖੁਰਦ ਹੈ, ਊਂਟਸਰ ਹੈ, ਜੰਡ ਭੰਗੌਲੀ ਹੈ, ਰਾਮਪੁਰ ਹੈ, ਹਰਪਾਲਾ ਪਿੰਡ ਹੈ, ਚਮਾਰੂ ਹੈ, ਲਾਛੜੂ ਕਲਾਂ ਹੈ, ਔਰ ਇਹਨਾਂ ਪਿੰਡਾਂ ਦੇ ਵਿੱਚ ਅੱਗੇ ਸਰਾਲਾ ਕਲਾਂ, ਸਰਾਲਾ ਖੁਰਦ ਹੈ, ਉਹ ਸਾਰੇ ਪਿੰਡ, ਸ਼ਮਸਪੁਰ ਹੈ, ਉਹਨਾਂ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਹੈ ਜੀ। ਤੁਸੀਂ ਇਹ ਮੰਨ ਲਓ, ਐਡੀ ਸਰਕਾਰ ਦੀ ਨਲਾਇਕੀ ਹੈ, 2023 ਤੋਂ ਜਿਹੜੇ ਬੰਨ੍ਹ ਜਿਸ ਤਰੀਕੇ ਨਾਲ ਖੁੱਲ੍ਹੇ ਪਏ ਸੀ, ਕਿਸੇ ਵੀ ਬੰਨ੍ਹ ਨੂੰ ਪੂਰਿਆ ਨਹੀਂ ਗਿਆ, ਉਸੇ ਤਰੀਕੇ ਇਹ ਬੰਨ੍ਹ ਖੁੱਲ੍ਹੇ ਪਏ ਹੈ ਔਰ ਅੱਜ ਆਮ ਪਬਲਿਕ ਦਾ ਬਹੁਤ ਵੱਡਾ ਨੁਕਸਾਨ ਘੱਗਰ ਦੇ ਨਾਲ ਹੋ ਰਿਹਾ ਜੀ।
ਤੁਹਾਡੇ ਪਿੰਡ 'ਚ ਪਾਣੀ?
ਮੇਰੇ ਪਿੰਡ 'ਚ ਇਸ ਵਾਰੀ ਹਾਲੇ ਤੱਕ ਤਾਂ ਬਚਾਓ ਹੈ ਜੀ। ਮੋਸਟਲੀ ਜਦ ਵੀ ਮੇਰੇ ਪਿੰਡ ਦੇ ਸਾਹਮਣੇ, ਮੇਰੇ ਪਿੰਡ 25 ਦਰਾ ਪੈਂਦਾ ਜੀ, ਜਦ ਵੀ ਐਤਕੀ ਥੋੜ੍ਹਾ ਜਿਹਾ ਇੰਨਾ ਕੁ ਬਚਾਓ ਵੀ 25 ਦਰੇ 'ਚ ਪਾਣੀ ਘੱਟ ਆ ਰਿਹਾ। ਅਗਰ 25 ਦਰੇ ਦੇ ਵਿੱਚ ਵੀ ਇਸੇ ਤਰੀਕੇ ਪਾਣੀ ਆਊਗਾ ਤਾਂ ਸਭ ਤੋਂ ਪਹਿਲਾਂ ਪਾਣੀ ਮੇਰੇ ਪਿੰਡ ਦੇ ਵਿੱਚ, ਮੈਦੋਦਾਂ ਦੇ ਵਿੱਚ ਔਰ ਸਰਾਲਾ ਖੁਰਦ ਦੇ ਵਿੱਚ ਪਾਣੀ ਆਉਂਦਾ ਹੈ ਜੀ। ਹਾਂਜੀ।
ਤੁਹਾਡੇ ਪੂਰੇ ਅਰੇਂਜਮੈਂਟਸ ਹੈਗੇ ਨੇ ਪਾਣੀ ਤੋਂ ਬਚਣ ਲਈ?
ਪਾਣੀ ਤੋਂ ਬਚਣ ਦੇ ਲਈ ਸਾਡੇ ਜਿਹੜੇ ਆਮ ਲੋਕਾਂ ਦੇ ਆਪਸੀ ਅਰੇਂਜਮੈਂਟਸ ਹੈਗੇ ਆ, ਉਹ ਹੈਗੇ ਆ। ਬਾਕੀ ਸਰਕਾਰ ਕਨੀ ਤਾਂ ਉੱਥੇ ਕੋਈ ਵੀ ਇਹੋ ਜਿਹਾ ਸਿਸਟਮ ਨਹੀਂ ਹੈ। ਜੇ ਕਿਤੇ ਰਾਤ ਬਰਾਤ ਘੱਗਰ ਟੁੱਟ ਜੇ, ਕੋਈ ਐਮਰਜੈਂਸੀ ਵਾਸਤੇ ਕੋਈ ਬੋਟ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਜਿਹੜਾ ਹੈਗਾ ਉੱਥੇ ਅਫਸਰਸ਼ਾਹੀ ਆਉਂਦੀ ਆ, ਐਸਡੀਐਮ ਸਾਹਿਬ ਆਉਂਦੇ ਆ, ਤਹਿਸੀਲਦਾਰ ਸਾਹਿਬ ਆਉਂਦੇ ਆ, ਗੇੜਾ ਜ਼ਰੂਰ ਰੱਖਦੇ ਆ। ਇਹ ਚੀਜ਼ ਨਹੀਂ ਮੈਂ ਕਹੂੰਗਾ ਵੀ ਪ੍ਰਸ਼ਾਸਨ ਦੀ ਗੈਰ ਹਾਜ਼ਰੀ ਹੈ, ਪਰ ਲੋਕਾਂ ਨੂੰ ਜੇ ਕੋਈ ਕੁਦਰਤੀ ਕਿਤੋਂ ਬੰਨ੍ਹ ਟੁੱਟ ਕੇ ਐਮਰਜੈਂਸੀ ਦੇ ਵਿੱਚ ਕੋਈ ਇਹੋ ਜਿਹੇ ਹਾਲਾਤ ਬਣ ਜਾਣ, ਤਾਂ ਐਮਰਜੈਂਸੀ ਦੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ ਉੱਥੇ ਕੀਤਾ ਗਿਆ ਜੀ। ਸਰਕਾਰ ਤੋਂ ਉਮੀਦ ਤਾਂ ਇਹੀ ਕਰਦੇ ਹਾਂ ਜੀ, ਇੱਕ ਤੋਂ ਸਭ ਤੋਂ ਵੱਡੀ ਸਰਕਾਰ ਨੂੰ ਇਹ ਬੇਨਤੀ ਹੈ ਵੀ ਜੇ ਸਰਕਾਰ ਦੇ ਕੋਲ ਆਪਣਾ ਇਹਦਾ ਕੋਈ ਫੰਡ ਨਹੀਂ ਅਰੇਂਜ ਸਰਕਾਰ ਕਰਾ ਸਕਦੀ, ਤਾਂ ਜਿਹੜੇ ਨੇੜੇ ਨੇੜੇ ਦੇ ਪਿੰਡ ਹੈ, ਨੇੜੇ ਨੇੜੇ ਦੇ ਕਿਸਾਨ ਹੈ, ਉਹਨਾਂ ਨੂੰ ਇੰਨੀ ਕੁ ਪਰਮਿਸ਼ਨ ਦਿੱਤੀ ਜਾਵੇ ਵੀ ਉਹ ਘੱਗਰ ਤੋਂ ਮਿੱਟੀ ਪੁੱਟ ਸਕਣ, ਤਾਂ ਕਿ ਜਿੱਥੇ ਜਿੱਥੇ ਵੀ ਘੱਗਰ ਦਾ ਪਾਣੀ ਆਉਂਦਾ ਉੱਪਰੋਂ, ਕਿਤੇ ਉਹ ਰੇਤਾ 8-8, 10-10 ਫੁੱਟ ਸੁੱਟ ਵੀ ਜਾਂਦਾ, ਕਿਤੋਂ ਚੱਕ ਵੀ ਲੈ ਜਾਂਦਾ ਹੈ ਜੀ। ਤਾਂ ਕਿ ਆਮ ਲੋਕਾਂ ਨੂੰ ਪਰਮਿਸ਼ਨ ਹੋਵੇ ਵੀ ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਦਾ ਰਕਬਾ ਪੈਂਦਾ ਹੈ, ਉਹ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਦਾ ਨਾਲ ਮੁਤੱਲਕ ਕਰਿਆ ਜਾਵੇ ਵੀ ਉਹ ਪਿੰਡ ਆਪ ਖੁਦ ਕਿਸਾਨ ਸਫਾਈ ਕਰ ਸਕਣ ਔਰ ਕਿਸਾਨ ਨੂੰ ਪਿੰਡ ਦੇ ਜਿਹੜੇ ਹੈਗੇ ਆ ਉਹਨੂੰ ਸਭ ਨੂੰ ਪੰਚਾਇਤ ਨੂੰ ਮਿੱਟੀ ਚੱਕਣ ਦੀ ਗੌਰਮੈਂਟ ਵੱਲੋਂ ਪਰਮਿਸ਼ਨ ਹੋਵੇ, ਤਾਂ ਇਹਨਾਂ ਹੜ੍ਹਾਂ ਤੋਂ ਬਚਾਅ ਹੋ ਸਕਦਾ ਹੈ। ਜੇ ਸਰਕਾਰ ਨਹੀਂ ਕੁਝ ਕਰ ਸਕਦੀ ਤਾਂ ਪਿੰਡਾਂ ਵਾਲੇ ਕਿਸਾਨ ਜਿਹੜੇ ਹੈਗੇ ਆ, ਉਹ ਆਪਣੇ ਆਪ ਘੱਗਰ ਸਾਫ਼ ਕਰ ਸਕਦੇ ਆ। ਪਰ ਪਤਾ ਨਹੀਂ ਸਰਕਾਰ, ਮਾਈਨਿੰਗ ਵਾਲੇ ਤਾਂ ਦਿਨ ਰਾਤ ਇੱਥੋਂ ਟਿੱਪਰ ਚੱਲਦੇ ਆ, ਪਰ ਕਿਸਾਨ ਜੇ ਕੋਈ ਜਾਂ ਕੋਈ ਪਿੰਡ ਦਾ ਲੋੜਵੰਦ ਕੋਈ ਵੀ ਮਜ਼ਦੂਰ ਗਰੀਬ ਜੇ ਕੋਈ ਵਿਚਾਰਾ ਇੱਕ ਰੇਹੜੀ ਜਾਂ ਰੇਹੜਾ ਵੀ ਭਰ ਲੈ ਜਾਵੇ ਮਿੱਟੀ ਦਾ, ਉਹਦੇ ਪਰ ਨਾਲ ਦੀ ਨਾਲ ਪਰਚਾ ਹੋ ਜਾਂਦਾ ਹੈ। ਸਰਕਾਰ ਦੇ ਨੁਮਾਇੰਦੇ ਦੇ ਟਿੱਪਰ ਦਿਨ ਰਾਤ ਮਾਈਨਿੰਗ ਕਰਦੇ, ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ ਜੀ। ਇਹੀ ਬੇਨਤੀ ਹੈ ਸਰਕਾਰ ਤੋਂ ਵੀ ਜੇ ਤੁਸੀਂ ਨਹੀਂ ਸਾਫ਼ ਕਰ ਸਕਦੇ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੁਸੀਂ ਪਰਮਿਸ਼ਨਾਂ ਦੇ ਦਿਓ, ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਲੋਕ ਆਪਣੇ ਆਪ ਘੱਗਰ ਸਾਫ਼ ਕਰ ਸਕਦੇ ਆ।
ਅਸੀਂ ਇਸ ਵੇਲੇ ਦਰਿਆ ਦੇ ਕਿਨਾਰੇ ਖੜ੍ਹੇ ਹਾਂ। ਪਾਣੀ ਇਸ ਵੇਲੇ ਆਪਣਾ ਰੂਪ ਬਦਲਦਾ ਹੋਇਆ ਤੇਜ਼ੀ ਨਾਲ ਵਿਖਾਈ ਦੇ ਰਿਹਾ ਹੈ। ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਦਰਿਆ ਆਪਣਾ ਖਤਰਨਾਕ ਰੂਪ ਧਾਰਨ ਕਰਦੀ ਹੋਈ ਨਜ਼ਰ ਆ ਰਹੀ ਹੈ। ਇੱਧਰ ਦੇ ਲੋਕ ਚਿੰਤਾ ਵਿੱਚ ਹਨ।
ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਇਸ ਮੁਸ਼ਕਿਲ ਸਮੇਂ ਵਿੱਚ ਏਕਤਾ ਤੇ ਸਬਰ ਬਣਾਏ ਰੱਖੋ। ਇਸ ਮੁਸ਼ਕਿਲ ਸਮੇਂ ਵਿੱਚ ਇੱਕ ਦੂਜੇ ਦਾ ਸਾਥ ਦਿਓ ਤੇ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਗਈ ਹਦਾਇਤਾਂ ਦੀ ਪਾਲਣਾ ਕਰੋ। ਕੋਈ ਫਾਲਤੂ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ, ਖਬਰ ਦੀ ਪੁਸ਼ਟੀ ਕਰਕੇ ਹੀ ਉਸ ਤੇ ਵਿਸ਼ਵਾਸ ਕਰੋ। BULLAND TV ਤੁਹਾਨੂੰ ਸਮੇਂ-ਸਮੇਂ ਤੇ ਜਾਣਕਾਰੀ ਦਿੰਦਾ ਰਹੇਗਾ। ਇਸ ਮੁਸ਼ਕਿਲ ਸਮੇਂ ਵਿੱਚ ਵੀ BULLAND TV ਤੁਹਾਨੂੰ ਯਕੀਨ ਦਿਲਾਉਂਦਾ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਪਰ ਨਾ ਭੁੱਲਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।